ਬਾਰਡਰ ਸਿਕਿਉਰਿਟੀ ਫੋਰਸ ਤੇ ਗੁਰਦਾਸਪੁਰ ਪੁਲਿਸ ਨੂੰ ਜੁਆਇੰਟਲੀ ਇੱਕ ਕਾਫੀ ਵੱਡੀ ਸਫਲਤਾ ਮਿਲੀ ਹੈ। ਅ, ਮਿਤੀ ਛੱਬੀ ਮਈ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਇੱਕ ਹਮਿੰਗ ਸਾਊਂਡ ਜਿਹੜਾ ਹੈ ਉਹ ਡਿਟੈਕਟ ਹੋਇਆ ਸੀ ਬੀਓਪੀ ਚੰਦੂ ਵਡਾਲਾ ਤੋਂ, ਜਿੱਥੇ ਬੀਐਸਐਫ ਦੇ ਅਲਰਟ ਜਵਾਨ ਨੇ ਇਹ ਇਮੀਡੀਏਟਲੀ ਜੋ ਹੈ ਉਹ ਇਨਫੋਰਮੇਸ਼ਨ ਅੱਗੇ ਸ਼ੇਅਰ ਕੀਤੀ, ਜਿਸ ਤੋਂ ਬਾਅਦ ਬੀਐਸਐਫ ਦੁਆਰਾ ਤਿੰਨ ਰਾਊਂਡ ਵੀ ਫਾਇਰ ਕੀਤੇ ਗਏ। ਅ, ਉਸ ਤੋਂ ਬਾਅਦ ਇੱਕ ਜੁਆਇੰਟ ਸਰਚ ਆਪਰੇਸ਼ਨ ਕੀਤਾ ਗਿਆ, ਜਿਹਦੇ ਵਿੱਚ ਸਾਨੂੰ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਰਿਕਵਰੀ ਹੋਈ ਹੈ ਜੋ ਸਸਪੈਕਟਡ ਹੈਰੋਇਨ ਲੱਗ ਰਹੀ ਹੈ। ਅ, ਇਹ ਅਪਰੋਕਸੀਮੇਟਲੀ ਦਸ ਪੁਆਇੰਟ ਛੇ ਚਾਰ ਪੰਜ ਕੇਜੀ ਹੈ ਔਰ ਇਸ ਤੋਂ ਫਰਦਰ ਡਿਵੈਲਪਮੈਂਟ ਕਰਦੇ ਹੋਏ ਅਸੀਂ ਹੋਰ ਵੀ ਸਰਚ ਆਪਰੇਸ਼ਨ ਕੀਤਾ, ਜਿਸ ਦੇ ਵਿੱਚ ਸਾਨੂੰ ਇੱਕ ਡਰੋਨ ਹੈਗਜ਼ਾਕਾਪਟਰ ਜਿਹੜਾ ਉਹ ਵੀ ਰਿਕਵਰ ਹੋਇਆ। ਇਹ ਸਾਰੇ ਮੈਟਰ ਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਰ, ਡਰੋਨ ਸੇਮ ਜਗ੍ਹਾ ਤੇ ਮਿਲਿਆ?
ਤੇ ਉਹ ਥੋੜੀ ਵੱਖਰੀ ਜਗ੍ਹਾ ਤੋਂ ਮਿਲਿਆ, ਦੂਜੀ ਜਗ੍ਹਾ ਤੋਂ ਮਿਲਿਆ।
ਸਰ, ਕੋਈ ਮਤਲਬ ਕੀਤਾ ਅਰੈਸਟ ਕੀਤਾ ਗਿਆ?
ਇਹਦੇ ਵਿੱਚ ਸਾਡੇ ਕੋਲ ਸਸਪੈਕਟਸ ਹੈਗੇ, ਅਸੀਂ ਉਹਨਾਂ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਫਰਦਰ ਇਨਵੈਸਟੀਗੇਸ਼ਨ, ਕਿਉਂਕਿ ਹਾਲੇ ਕੁਛ ਹੀ ਟਾਈਮ ਬੀਤਿਆ ਹੈ, ਅਸੀਂ ਇਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਨੂੰ ਉਮੀਦ ਹੈ ਜਲਦੀ ਇਹ ਬੰਦੇ ਫੜੇ ਜਾਣਗੇ।
ਸਰ, ਇਸ ਮੰਥਲੀ ਕੀਮਤ ਕਿੰਨੀ ਹੋਈ ਹੈ?
ਨਹੀਂ, ਇਹ ਡਿਸਕਲੋਜ਼ ਨਹੀਂ ਕੀਤੀ ਜਾਂਦੀ ਕਿਉਂਕਿ it's not part.
Sir, ਚੋਣਾਂ ਦੇ ਲੱਗ ਜਾ ਕੇ ਇੰਨੀ ਵੱਡੀ ਤਾਦਾਦ ਦੇ ਵਿੱਚ ਸਰ।
ਨਹੀਂ, ਅ, ਉਹੀ ਸਪੈਸ਼ਲੀ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ because ਚੋਣ ਜਾਬਤਾ ਚੱਲ ਰਿਹਾ ਹੈ, ਅਸੀਂ ਹਰ ਕਿਤੇ ਨਾਕੇ ਵੀ ਲਾਏ ਹੈ, ਸਰਚ ਆਪਰੇਸ਼ਨਸ ਵੀ ਚੱਲ ਰਿਹਾ ਹੈ, B S F is also on high alert। ਤੋ ਇਸ ਕਰਕੇ ਸਾਨੂੰ ਜਿਹੜੀ ਵੀ ਕੋਈ ਕ੍ਰਾਸ ਬਾਰਡਰ ਕੋਈ ਸਮਗਲਿੰਗ ਹੋ ਰਹੀ ਹੈ ਜਾਂ ਕ੍ਰਾਸ ਬਾਰਡਰ ਤੋਂ ਕੋਈ ਐਕਟੀਵਿਟੀ ਹੁੰਦੀ ਹੈ, ਉਹਦੇ ਤੇ ਵੀ ਸਾਡ- ਸਾਡੀ ਦੋਨੋਂ ਦੀ ਏਜ ਦੋਨੋਂ ਜਿਹੜੇ ਏਜੰਸੀਜ਼ ਇਹਨਾਂ ਦੀ ਨਜ਼ਰ ਹੈਗੀ ਤੇ ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਏਗਾ। ਔਰ ਇਹ ਇੱਕ ਵੱਡੀ ਸਫਲਤਾ ਇਸ ਕਾਰਨ ਹੀ ਹੈ ਕਿਉਂਕਿ ਬੀਐਸਐਫ ਵੀ ਕਾਫੀ ਅਲਰਟ ਸੀਗੀ ਤੇ ਪੁਲਿਸ ਦੀ ਜਿਹੜੀ ਪੈਟਰੋਲਿੰਗ ਹੈ ਉਹ ਵੀ ਅਲਰਟ ਸੀ। ਉਹਨਾਂ ਨੇ ਮਿਲ ਕਰ ਕਾਫੀ ਅੱਛਾ ਰਿਕਵਰੀ ਵੀ ਕੀਤੀ ਹੈ ਤੇ ਇਹਨੂੰ ਬਸਟ ਵੀ ਕੀਤਾ ਹੈ।
ये पैकेट मिले हैं और फर्दर भी जब सर्च करिए तो और भी मिलेगा।
ਸਰ, ਨੈਕਸਟ ਮੁੰਡਾ ਕਿੰਨੀ ਕੁ ਰਿਕਵਰੀ ਹੋ ਚੁੱਕੀ ਹੈ
ਇਨਵੈਸਟੀਗੇਸ਼ਨ ਜਾਰੀ ਹੈ।
हाँ,
ਇਸ ਤੋਂ ਪਹਿਲਾਂ ਵੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਸੀਂ ਰਿਕਵਰੀ ਕਰ ਚੁੱਕੇ ਹਾਂ।
इसमें दस किलो सिक्स फोर्टी फाइव है ना?
ਇੱਕ ਅਮ, ਜਿਹੜਾ ਸਾਡਾ ਪਨਿਆੜ ਨਾਕਾ, ਉੱਥੋਂ ਵੀ ਰਿਕਵਰੀ ਹੋਈ ਹੈ, ਕੈਸ਼ ਦੀ ਵੀ
हमने जो सीजन
हाँ
ਰਿਕਵਰੀ ਹੋਈ ਹੈ ਤੇ ਡਰੱਗਸ ਦੀ, ਹੈਰੋਇਨ ਦੀ, ਇਹਦੀ ਵੀ
नंबर दिया है, उसमें प्लास्टिक लिख के दिया है।
हाँ, वो प्लास्टिक है ना, ठीक है, सिक्स फोर्टी फाइव है ना, दस किलो चार सौ पैंतालीस ग्राम।
ਰਿਕਵਰੀ ਹੋਈ ਹੈ। ਇਨਫੈਕਟ ਵੈਪਨਸ ਦੀ ਵੀ ਅਸੀਂ ਰਿਕਵਰੀ ਕੀਤੀ। ਸਾਡੇ ਵੱਖ-ਵੱਖ ਨਾਕੇ ਪੂਰੇ ਡਿਸਟ੍ਰਿਕਟ ਦੇ ਵਿੱਚ ਲੱਗੇ ਆ, ਉੱਥੋਂ ਬਰੀਫਿੰਗ ਕਰਕੇ ਸਟਾਫ ਨੂੰ ਡਿਪਲੋਏ ਕੀਤਾ ਜਾਂਦਾ ਹੈ। ਕਈ ਸਾਰੀ ਥਾਵਾਂ ਤੇ ਅ, ਜਿਹੜੀ ਸਾਡੀ ਸੀਏਪੀਐਫ ਸਾਨੂੰ ਮਿਲੀ ਹੈ, ਉਹਨਾਂ ਨੂੰ ਵੀ ਡਿਪਲੋਏ ਕੀਤਾ ਗਿਆ ਹੈ। ਉਹ ਜੁਆਇੰਟਲੀ ਜਿਹੜਾ ਹੈ ਪੂਰੀ ਡਿਸਟ੍ਰਿਕਟ ਪੁਲਿਸ ਤੇ ਅ, ਜਿਹੜੀ ਸਾਡੀ ਸੈਂਟਰਲ ਆਰਮਡ ਪੁਲਿਸ ਫੋਰਸਸ ਹੈ, ਉਹਨਾਂ ਦੇ ਨਾਲ ਮਿਲ ਕੇ ਅਸੀਂ ਪੈਟਰੋਲਿੰਗ ਵੀ ਕਰ ਰਹੇ ਹਾਂ ਤੇ ਚੈਕਿੰਗ ਵੀ ਕਰ ਰਹੇ
ਮਤਲਬ ਕੀ ਮੈਸੇਜ ਹੈ?
ਹਾਂ। ਅਸੀਂ ਅ, ਸਮਗਲਰਾਂ ਨੂੰ ਤਾਂ ਇਹੀ ਮੈਸੇਜ ਹੈ ਕਿ ਉਹ ਆਪਣੀ ਇਲੀਗਲ ਐਕਟੀਵਿਟੀਜ਼ ਛੋੜ ਦੇਣ, ਕਿਉਂਕਿ ਇਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਜਾਵਾਂਗੇ ਤੇ ਇਨਸ਼ੋਰ ਕਰਾਂਗੇ ਕਿ ਇਹਦੇ ਵਿੱਚ ਜਿਹੜੀ ਸਖਤ ਤੋਂ ਸਖਤ ਸਜ਼ਾ ਵੀ ਹੋਏ ਆਫਟਰ ਇਨਵੈਸਟੀਗੇਸ਼ਨ is completed. ਔਰ ਅੱਗੇ ਵੀ ਅਸੀਂ ਲਗਾਤਾਰ ਇਹਨਾਂ ਦੇ ਜਿਹੜੇ ਵੀ ਮੋਡਿਊਲ ਹੈ ਉਹਨਾਂ ਨੂੰ ਬਸਟ ਕਰਾਂਗੇ ਤੇ ਇਹਦੇ ਖਿਲਾਫ ਸਾਡੀ ਮੁਹਿੰਮ ਜਿਹੜੀ ਹੈ ਉਹ ਜਾਰੀ ਰਹੇਗੀ। Thank you.